ਸ਼ਾਟ ਲੈ ਲੈਂਦੇ ਇਹਦੇ ਨਾਲ ਮਾੜਾ ਜਿਹਾ ਬੂਟੇ ਵੰਡਦੇ ਦਾ।
ਲੈ ਜਾਓ ਜੀ, ਲੈ ਜਾਓ, ਬੂਟੇ ਲੈ ਜਾਓ। ਤਹਿਸੀਲਦਾਰ ਸਾਹਿਬ ਤੋਂ ਲੈ ਲਿਓ ਤੇ ਆਪਣਾ ਜਾਂ ਸਤਨਾਮ ਜਾਂ ਇਹ ਦੋਨਾਂ ਚੋਂ ਇੱਕ ਜਣਾ ਬੋਲੂਗਾ। ਭਾਈ ਸਾਹਿਬ ਨੂੰ।
ਜਿਹੜਾ ਦਿਹਾਤੀ ਪ੍ਰੈੱਸ ਕਲੱਬ ਬਾਘਾ ਪੁਰਾਣਾ ਵੱਲੋਂ ਬੂਟੇ ਵੰਡਣ ਦਾ ਕੰਮ, ਸੇਵਾ ਕੀਤੀ ਜਾ ਰਹੀ ਆ, ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਇਹਦੇ ਨਾਲ ਦਰਖਤ ਵੰਡਣ ਨਾਲ ਦਰਖਤ ਲਾਉਣਗੇ ਸਾਰੇ, ਇਹਦੀ ਪਾਲਣ ਪੋਸ਼ਣ ਕਰਨਗੇ, ਦਰਖਤ ਵਧਣਗੇ ਤੇ ਇਹਦੇ ਨਾਲ ਵਾਤਾਵਰਨ ਸ਼ੁੱਧ ਹੋਊਗਾ ਤੇ ਬਹੁਤ ਵਧੀਆ ਉਪਰਾਲਾ। ਅਸੀਂ ਇਹਨਾਂ ਨੂੰ ਵਧਾਈ ਦੇ ਪਾਤਰ ਆ, ਦਿਹਾਤੀ ਪ੍ਰੈੱਸ ਕਲੱਬ ਬਾਘਾ ਪੁਰਾਣਾ।
ਚੌਂਕ ਦੇ ਵਿੱਚ ਬੂਟੇ ਵੰਡ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹ ਗੱਲ ਹੈ ਵੀ ਵਾਤਾਵਰਨ ਦੀ ਸ਼ੁੱਧਤਾ ਵਾਸਤੇ ਜਿੱਥੇ ਸਾਡੇ ਗੁਰੂ ਸਾਹਿਬਾਨ ਨੇ ਕਿਹਾ, "ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ", ਇਸ ਕਰਕੇ ਵਾਤਾਵਰਨ ਦੀ ਸ਼ੁੱਧਤਾ ਵਾਸਤੇ ਸਾਡੇ ਸਮਾਜ ਨੂੰ ਵਧੀਆ ਇੱਕ ਜਿਹੜਾ ਮਾਹੌਲ ਦਿੱਤਾ ਜਾਵੇ, ਕਿਉਂਕਿ ਪ੍ਰਦੂਸ਼ਣ ਦੇ ਨਾਲ ਬਹੁਤ ਸਮੱਸਿਆਵਾਂ ਖੜ੍ਹੀਆਂ ਹੁੰਦੀਆਂ ਨੇ। ਇਸ ਉਪਰਾਲੇ ਦੇ ਤਹਿਤ ਅੱਜ ਅਸੀਂ ਦਿਹਾਤੀ ਪ੍ਰੈੱਸ ਕਲੱਬ ਬਾਘਾ ਪੁਰਾਣਾ ਵੱਲੋਂ ਜਿਹੜਾ ਇਹ ਬੂਟੇ ਵੰਡਿਆ, ਬਿਲਕੁਲ ਮੁਫਤ। ਅਸੀਂ ਸੇਵਾਵਾਂ ਜਿਹੜੀਆਂ ਸਾਡੇ ਪ੍ਰਧਾਨ ਜੀ ਖੜ੍ਹੇ ਨੇ, ਸਾਡੇ ਨਾਲ ਖੜ੍ਹੇ ਨੇ, ਨਾਇਬ ਤਹਿਸੀਲਦਾਰ ਸਾਹਿਬ ਖੜ੍ਹੇ ਨੇ, ਜਗਸੀਰ ਸਿੰਘ ਜੀ ਕੱਕੜ ਸਾਹਿਬ ਨੇ। ਅੱਜ ਦਿਹਾਤੀ ਪ੍ਰੈੱਸ ਕਲੱਬ ਵੱਲੋਂ ਇਹ ਉਪਰਾਲਾ ਕੀਤਾ ਗਿਆ, ਜਿਹੜੇ ਮੁਫਤ ਦੇ ਵਿੱਚ ਇਹ ਜਿਹੜੇ ਬੂਟੇ ਵੰਡਣੇ ਆ। ਇਹ ਮੈਸੇਜ ਵੀ ਸਾਡਾ ਇਹੀ ਹੈ ਵੀ ਆਪਾਂ ਵੱਧ ਤੋਂ ਵੱਧ ਜਿਹੜੇ ਬੂਟੇ ਲਵਾਈਏ ਤੇ ਵੱਧ ਤੋਂ ਵੱਧ ਜਿਹੜਾ ਇਹਦਾ ਸਮਾਜ ਦੇ ਵਿੱਚ ਸੁਨੇਹਾ ਜਾਵੇ, ਚੰਗਾ ਸੁਨੇਹਾ ਦੇਣ ਵਾਸਤੇ।
ਅਸੀਂ ਦਿਹਾਤੀ ਪ੍ਰੈੱਸ ਕਲੱਬ ਬਾਘਾ ਪੁਰਾਣਾ ਵੱਲੋਂ ਵਾਤਾਵਰਨ ਦੀ ਸ਼ੁੱਧਤਾ ਲਈ ਔਰ ਜਿਹੜੇ ਸਾਡੇ ਸਹਾਈ ਹੁੰਦੇ ਆ ਆਕਸੀਜਨ ਦੇਣ ਲਈ ਔਰ ਸਾਨੂੰ ਛਾਵਾਂ ਦੇਣ ਲਈ ਔਰ ਸਾਨੂੰ ਫਲ ਦੇਣ ਲਈ, ਜਿਹੜੇ ਹਮੇਸ਼ਾ ਸਾਡੇ ਸਿਰ ਤੇ ਛਾਂ ਰੱਖਦੇ ਆ, ਉਹ ਪੌਦੇ ਅਸੀਂ ਅੱਜ ਵੰਡ ਰਹੇ ਹਾਂ ਬਾਘਾ ਪੁਰਾਣਾ ਚੌਂਕ ਵਿੱਚ। ਤੇ ਸਾਡੇ ਕੋਲ ਪਹੁੰਚੇ ਆ ਤਹਿਸੀਲਦਾਰ ਬਾਘਾ ਪੁਰਾਣਾ ਜਗਜੀਤ ਸਿੰਘ ਜੀ, ਸਾਡੇ ਪ੍ਰੈੱਸ ਕਲੱਬ ਬਾਘਾ ਪੁਰਾਣਾ ਦੇ ਚੇਅਰਮੈਨ ਜਗਜੀਤ ਸਿੰਘ ਖਾਈ ਜੀ, ਔਰ ਜਿਹੜੇ ਅੱਜ ਦੇ ਮੁੱਖ ਮਹਿਮਾਨ ਆ ਉਹ ਸਾਡੇ ਐਮਸੀ ਮਨਦੀਪ ਸਿੰਘ ਮੱਕੜ ਜੀ। ਅਸੀਂ ਇਹਨਾਂ ਨੂੰ ਆਪਣੇ ਵੱਲੋਂ ਜੀ ਆਇਆਂ ਆਖਦੇ ਹਾਂ ਔਰ ਪਬਲਿਕ ਨੂੰ ਸੁਨੇਹਾ ਦਿੰਦੇ ਹਾਂ ਕਿ ਭਾਈ ਵੱਧ ਤੋਂ ਵੱਧ ਬੂਟੇ ਲਗਾਓ ਤੇ ਜਿਹੜੀ ਆਪਣੀ ਆਕਸੀਜਨ ਹੈ ਉਹਨੂੰ ਫ੍ਰੀ ਵਿੱਚ ਪਾਓ।
ਸ਼ਰਮਾ, ਜਿਹੜੇ ਬੂਟੇ ਲਾਏ ਤਾਂ ਜਾਂਦੇ ਆ, ਪਰ ਉਹਨਾਂ ਦਾ ਪਾਲਣ ਪੋਸ਼ਣ ਨਹੀਂ ਹੁੰਦਾ, ਇਹਦੇ ਬਾਬਤ ਕੀ ਕਹਿਣਾ ਚਾਹੋਗੇ?
ਉਹ ਸਾਡੀ ਆਪੋ ਆਪਣੀ ਜ਼ਿੰਮੇਵਾਰੀ ਹੈ। ਅਸੀਂ ਪਹਿਲਾਂ ਬੂਟੇ ਲਵਾਏ ਸੀ 600 ਬਾਘਾ ਪੁਰਾਣਾ ਵੱਲੋਂ, ਉਹ ਸਾਰੇ ਬੂਟੇ ਜਿੰਨੇ ਮੈਂਬਰਾਂ ਲਵਾਏ ਸੀ ਲੱਗੇ ਆ। ਅਸੀਂ ਪਿੱਛਾ ਕੀਤਾ, ਸਾਰੇ ਬੂਟੇ ਲੱਗੇ, ਵਧੀਆ ਖੜੇ ਆ ਇਹ। ਪਰ ਮੈਂ ਸਭ ਨੂੰ ਬੇਨਤੀ ਕਰਦਾ ਭਾਈ, ਬੂਟਾ ਲਗਾਓ ਵੀ ਤੇ ਨਾਲ ਸੇਵਾ ਕਰੋ, ਉਹਦੀ ਦੇਖ ਰੇਖ ਕਰੋ।
ਹਾਂਜੀ ਸਰ, ਅੱਜ ਤੁਸੀਂ ਮੇਨ ਚੌਂਕ ਦੇ ਵਿੱਚ ਪਹੁੰਚੇ ਹੋ ਜਿੱਥੇ ਬੂਟੇ ਵੰਡੇ ਗਏ ਆ, ਤੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਬਾਘਾ ਪੁਰਾਣਾ ਵਿਖੇ ਦਿਹਾਤੀ ਪ੍ਰੈੱਸ ਕਲੱਬ ਬਾਘਾ ਪੁਰਾਣਾ ਵੱਲੋਂ ਜਿਹੜਾ ਵਾਤਾਵਰਨ ਦੀ ਸਾਂਭ ਸੰਭਾਲ ਲਈ ਬੂਟੇ ਆ ਜਿਹੜੇ ਉਹ ਫ੍ਰੀ ਵੰਡੇ ਜਾ ਰਹੇ ਨੇ, ਆਮ ਪਬਲਿਕ ਨੂੰ ਵੰਡੇ ਜਾ ਰਹੇ ਨੇ, ਤਾਂ ਜੋ ਆਪਣਾ ਜਿਹੜਾ ਵਾਤਾਵਰਨ ਉਹ ਹਰਿਆ ਭਰਿਆ ਰਹੇ। ਮੌਨਸੂਨ ਦਾ ਸੀਜ਼ਨ ਚੱਲ ਰਿਹਾ, ਅਸੀਂ ਸਾਰਿਆਂ ਨੂੰ ਇਹ ਅਪੀਲ ਕਰਦੇ ਹਾਂ ਕਿ ਬੂਟੇ ਜਿਹੜੇ ਲੈ ਕੇ ਆਪਣੇ ਖੇਤਾਂ ਵਿੱਚ, ਆਪਣੇ ਘਰਾਂ ਦੇ ਆਸ-ਪਾਸ, ਆਪਣੇ ਪਿੰਡਾਂ ਵਿੱਚ ਲਗਾਏ ਜਾਣ, ਤਾਂ ਜੋ ਵਾਤਾਵਰਨ ਜਿਹੜਾ ਹਰਿਆ ਭਰਿਆ ਰਹੇ ਅਤੇ ਸ਼ੁੱਧ ਰਹੇ।
Thank.